ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਤੇ ਘੈਂਟ ਜਿਹੇ ਵਲੌਗ ਦੇ ਵਿੱਚ। ਤਾਂ ਬਾਈ ਅੱਜ ਦਾ ਵਲੌਗ ਬਹੁਤ ਜ਼ਿਆਦਾ ਘੈਂਟ ਹੋਣ ਵਾਲਾ, ਇਸ ਕਰਕੇ ਜੁੜੇ ਰਹੋ ਐਂਡ ਤੱਕ। ਤਾਂ ਬਾਈ ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਆ ਸੀਗੇ ਆਪਣੇ ਸਾਰੇ ਕਬੂਤਰ ਇੱਥੇ ਬੈਠੇ ਹੋਏ ਆ ਤੇ ਇਹਨਾਂ ਨੇ ਇੱਕ ਵਾਰੀ ਫੇਰ ਤੋਂ ਆਂਡਿਆਂ ਚੋਂ ਬੱਚਾ ਕੱਢ ਲਿਆ। ਤੇ ਇਹਨਾਂ ਦਾ ਪਹਿਲਾਂ ਵਾਲਾ ਬੱਚਾ ਆ ਸੀਗਾ ਬਈ, ਚਿੱਟੀਆਂ ਅੱਖਾਂ, ਇਹ ਬਈ ਚਿੱਟੀਆਂ ਅੱਖਾਂ ਦਾ ਬੱਚਾ ਬਣੂਗਾ। ਇਹਦੀ ਨੱਕ ਤੇ ਫੁੰਸੀ ਹੋਈ ਵੀ, ਆਪਾਂ ਇਹਨੂੰ ਵੀ ਸੈੱਟ ਕਰਾਂਗੇ। ਤਾਂ ਬਈ ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਆਪਣੇ ਬਾਜੀ ਵਾਲੇ ਕਬੂਤਰ। ਬਾਈ ਆ ਸੀਗੇ ਆਪਣੇ ਬਾਜੀ ਵਾਲੇ ਕਬੂਤਰ, ਆ ਪਾਕਿਸਤਾਨੀ ਕਬੂਤਰ ਹੈਗਾ ਆਹ ਵਾਲਾ ਤੇ ਕਬੂਤਰੀ ਆ ਬਈ ਚਿੱਟੀਆਂ ਅੱਖਾਂ ਦੀ। ਆਪਾਂ ਆਪਣੇ ਉਡਾ ਰੱਖੇ ਆ ਦੋ ਕਬੂਤਰ, ਇਹਨਾਂ ਨੂੰ ਲਗਭਗ ਘੰਟਾ ਹੋ ਗਿਆ ਹੋਊਗਾ ਉੱਡੀ ਜਾਂਦਿਆਂ ਨੂੰ ਤੇ ਹੁਣ ਉਤਰਨ ਤੇ ਆਏ ਹੈਗੇ ਆ ਬਈ। ਪਹਿਲਾਂ ਵਿਖੀ ਨਹੀਂ ਆਂਦੇ ਸੀਗੇ, ਤਾਂਹੀਓ ਮੈਂ ਵਲੋਗ ਨਹੀਂ ਬਣਾਇਆ, ਬਾਹਲੇ ਉੱਚੇ ਚੜ੍ਹ ਗਏ ਸੀ ਤੇ ਹੁਣ ਬਈ ਥੱਲੇ ਆ ਗਏ। ਤੇ ਬਈ ਇਹਨਾਂ ਚੋਂ ਜਿਹੜਾ ਆਹ ਵਾਲਾ ਕਬੂਤਰ ਜਿਹਾ ਹੈਗਾ, ਹਜੇ ਬੱਚਾ ਹੈਗਾ ਬਈ, ਫਿਰ ਵੀ ਵਾਹਵਾ ਉੱਡਦਾ ਹੈਗਾ। ਆਹ ਲਗਭਗ ਹੋਊਗਾ 20 ਜਾਂ 30 ਦਿਨਾਂ ਦਾ ਹੋਊਗਾ ਬਈ। ਤੇ ਆਪਾਂ ਛਤਰੀ ਵੀ ਲਾਤੀ ਸੀ, ਜਿੱਥੇ ਵੀ ਉਤਰਨਗੇ ਤਾਂ ਸਿੱਧਾ ਇੱਧਰ ਹੀ ਉਤਰਨਗੇ, ਕਿਉਂਕਿ ਛਤਰੀ ਤੇ ਰੰਗ ਤੇ ਹਿੱਲੇ ਹੋਏ ਆ ਬਈ। ਤੇ ਵੇਖੋ ਬਈ, ਚੈੱਕ ਕਰੋ ਇੱਕ ਵਾਰੀ, ਕਿੰਨੇ ਵਧੀਆ ਲੱਗਦੇ ਆ ਉੜਦੇ। ਤੇ ਆਪਣੇ ਬਾਕੀ ਕਬੂਤਰ ਥੱਲੇ ਰੱਖ ਰੱਖੇ। ਤੇ ਬਈ ਆਪਾਂ ਅੱਠ ਕਬੂਤਰ ਵਿਨੋਦ ਨੂੰ ਦੇਤੇ ਸੀਗੇ। ਤੇ ਜਿਹਨੂੰ ਜੇ ਨਹੀਂ ਪਤਾ ਬਈ ਵਿਨੋਦ ਕੌਣ ਹੈ, ਉਹ ਆਪਣੇ ਪਿੰਡ ਦਾ ਮੁੰਡਾ ਹੈਗਾ, ਬਹੁਤ ਵਧੀਆ ਬੱਚਾ ਹੈ ਉਹ। ਅੱਧਾ ਘੰਟਾ ਹੋਰ ਹੋ ਗਿਆ ਪਰ ਆ ਉਤਰਨ ਦਾ ਨਾਮ ਨਹੀਂ ਲਈ ਜਾਂਦੇ, ਕਿਉਂਕਿ ਅੱਜ ਹੈਗਾ ਮੌਸਮ ਠੰਡਾ ਤੇ ਪੂਰਾ ਚਿਰ ਉੱਡਣਗੇ ਟਿਕਾ ਕੇ। ਗਾਇਸ, ਤੇ ਆਪਣੇ ਇੱਕ ਬੇਲੀ ਦਾ ਵੀ ਚੈਨਲ ਹੈਗਾ SANDHU FARM39, ਉਹਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਉਹਨੇ ਵੀ ਕਬੂਤਰ ਕਬਾਤਰ ਲਿਆ ਰੱਖੇ ਹੈਗੇ ਆ। ਤਾਂ ਬਈ ਇੱਕ ਆਪਣੇ ਕੋਲ ਬੰਦੇ ਦਾ ਕਮੈਂਟ ਆਇਆ ਸੀਗਾ ਸ਼ਾਰਟਸ 'ਚ, ਕਹਿੰਦੇ ਸੀਗੇ ਵੀ ਬਈ ਲੱਕੇ ਕਬੂਤਰ ਚਾਹੀਦੇ ਆ। ਕੋਈ ਨਹੀਂ ਬਾਈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ। Till then, peace out, bye bye.